ਉਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ ਵੀ ਉਹ ਮਹਾਂ ਸਿੰਘ ਨੇ ਤਾਂ ਭਾਈ ਆਪਣੀ ਜਾਨ ਵਾਰ ਕੇ ਆਪਣਾ ਬੇਦਾਵਾ ਪੜਵਾ ਲਿਆ ਸੀ, ਤੁਸੀਂ akaltakthsahib ਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਹੋ, ਓਏ ਤੁਹਾਡਾ ਬੇਦਾਵਾ ਕੌਣ ਪਾੜੂਗਾ? ਜੋ ਦੋ december ਨੂੰ ਤੁਹਾਨੂੰ ਸਜ਼ਾ ਲਾਈ ਗਈ ਸੀ, ਜੋ ਹੁਕਮ ਕੀਤੇ ਗਏ ਸੀ, ਉਹਨਾਂ ਚੋਂ ਕਿਹੜੇ ਹੁਕਮ ਪੂਰੇ ਕੀਤੇ ਸਵਾਏ ਭਾਂਡੇ ਮਾਂਜਣ ਤੋਂ? ਤੁਸੀਂ ਕੀਤਾ ਕੀ ਹੈ? ਤੁਸੀਂ ਗੁੰਮਰਾਹ ਕੀਤਾ ਹੈ। ਤੁਸੀਂ ਦੋਸ਼ ਲਾਏ ਨੇ ਗਿਆਨੀ ਹਰਪ੍ਰੀਤ ਸਿੰਘ ਤੇ, ਤੁਸੀਂ ਡਰਾਵਾ ਦਿੱਤਾ ਹੈ ਗਿਆਨੀ ਰਘਬੀਰ ਸਿੰਘ ਨੂੰ। ਜਿਹੜਾ ਕੋਈ ਮਾੜੀ ਮੋਟੀ ਕਸਰ ਰਹਿੰਦੀ ਹੈ ਸੁਖਬੀਰ ਤੋਂ, ਉਹ ਦਲਜੀਤ ਸਿੰਘ cheema ਪੂਰੀ ਕਰ ਦੂਗਾ ਤੇ ਇਹਨਾਂ ਦਾ ਬੇੜਾ ਬੁਰੀ ਤਰ੍ਹਾਂ ਗਰਕ ਕਰ ਦੂਗਾ। ਓਏ ਬਣ ਜੋ ਓਏ ਬੰਦੇ ਦੇ ਪੁੱਤ, ਓਏ ਸੁਧਰ ਜੋ ਓਏ, ਓਏ ਨਾ ਕਰੋ ਕਾਨਫਰੰਸ, ਨਾ ਕਰੋ ਕਾਨਫਰੰਸ ਮਾਘੀ ਦੇ ਮੇਲੇ ਤੇ। ਮਾਘੀ ਦੇ ਮੇਲੇ ਤੇ ਕਾਨਫਰੰਸ ਹੋਰ ਹੋ ਰਹੀ ਹੈ, ਉੱਥੇ ਨਵੇਂ ਅਕਾਲੀ ਦਲ ਦਾ ਐਲਾਨ ਹੋ ਰਿਹਾ ਹੈ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਹੈ, ਉਹ ਜੇਲ੍ਹ 'ਚ ਬੈਠੇ ਦੇ ਤਾਂ ਲੋਕ ਮਗਰ ਲੱਗਣਗੇ, ਉੱਥੇ ਇਕੱਠ ਹੋਊਗਾ ਦੇਖ ਲਿਓ, ਪਰ ਤੁਹਾਡੇ ਇਕੱਠ ਕੁੱਠ ਨਹੀਂ ਹੋਣਾ, ਸਿਰਫ ਤੁਹਾਡਾ ਲਾਣਾ ਬਾਣਾ ਇਕੱਠਾ ਹੋਊਗਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਕਹਿਣ ਵਾਲਾ ਕੋਈ ਨਹੀਂ ਆਊਗਾ। ਜੇ ਆਉਣਗੇ ਤਾਂ ਅਕਾਲ ਤਖਤ ਦੇ ਭਗੌੜੇ ਤੇ ਭਗੌੜਿਆਂ ਦੇ ਹਮੇਤੀ ਆਉਣਗੇ। ਅਸੀਂ ਬੇਨਤੀ ਕੀਤੀ ਸੀ, ਐਲਾਨ ਕੀਤਾ ਸੀ ਪੰਜ ਜਨਵਰੀ ਨੂੰ ਪ੍ਰਧਾਨ ਦਾ ਨਾਂ ਦੱਸਾਂਗੇ। ਪ੍ਰਧਾਨ ਜੀ ਦਾ ਹੁਕਮ ਆ ਗਿਆ ਕਿ ਕੁਝ ਦਿਨ ਹੋਰ ਠਹਿਰੋ, ਗੁਰਪੁਰਬ ਲੰਘਣ ਦਿਓ, ਉਸ ਤੋਂ ਬਾਅਦ ਉਹ ਐਲਾਨ ਕਰ ਦੇਣਗੇ। ਬਹੁਤ ਜਲਦੀ ਮਾਘੀ ਦੇ ਮੇਲੇ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਬਣ ਰਿਹਾ ਹੈ। ਦੁਨੀਆ ਭਰ ਦੇ ਕੋਨੇ-ਕੋਨੇ ਵਿੱਚ ਬੈਠੇ Dard e qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ ਕਿਹਾ ਜਾਂਦਾ ਹੈ ਜੀ। ਪਤਾ ਇਹ ਲੱਗਿਆ ਕਿ ਜਿਵੇਂ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਮਹਾਂ ਸਿੰਘ ਉਹਨਾਂ ਦਾ ਸਾਥ ਛੱਡਿਆ ਸੀ, ਪਰ ਉਹਨੇ ਤਾਂ ਬੇਦਾਵਾ ਆਪਣੀ ਜਾਨ ਵਾਰ ਕੇ ਗੁਰੂ ਸਾਹਿਬ ਤੋਂ ਪੜਵਾ ਲਿਆ। ਪਰ ਅੱਜ ਕੁਝ ਸ਼੍ਰੀ akaltakthsahib ਤੋਂ ਭਗੌੜੇ ਹੋਏ ਲੋਕ, akaltakthsahib ਤੋਂ ਭਗੌੜੇ ਹੋਏ ਗੁਨਾਹਗਾਰ ਉਸੇ ਮੁਕਤਸਰ ਦੀ ਪਾਵਨ ਧਰਤੀ ਤੇ ਪਤਾ ਲੱਗਿਆ ਕਿ ਚੌਦਾਂ ਜਨਵਰੀ ਵਾਲੇ ਦਿਨ ਇਕੱਠੇ ਹੋ ਰਹੇ ਨੇ। ਉਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ ਵੀ ਉਹ ਮਹਾਂ ਸਿੰਘ ਨੇ ਤਾਂ ਭਾਈ ਆਪਣੀ ਜਾਨ ਵਾਰ ਕੇ ਆਪਣਾ ਬੇਦਾਵਾ ਪੜਵਾ ਲਿਆ ਸੀ, ਤੁਸੀਂ akaltakthsahib ਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਹੋ, ਓਏ ਤੁਹਾਡਾ ਬੇਦਾਵਾ ਕੌਣ ਪਾੜੂਗਾ? ਤੁਹਾਡੇ 'ਚ ਕੋਈ ਜਾਨ ਵਾਰਨ ਵਾਲਾ ਤਾਂ ਹੈ ਨਹੀਂ ਵੀ ਕੋਈ ਆਪਣੀ ਜਿੰਦ ਵਾਰ ਦੂ, ਕੋਈ ਕੁਰਬਾਨੀ ਦੇ ਦੂ।
ਉਹ ਜਿਹੜੇ ਆਪਣਾ ਅਸਤੀਫਾ ਨਹੀਂ ਦੇ ਸਕਦੇ, ਜਿਹੜਾ ਸੁਖਬੀਰ ਨੇ ਅਜੇ ਤੱਕ ਕੌਮ ਦਾ ਇੰਨਾ ਨੁਕਸਾਨ ਕਰਤਾ, ਕੌਮ ਨੂੰ ਦੋ ਫਾੜ ਕਰਤਾ, ਕੌਮ ਉਹਨਾਂ ਦੇ ਜੁੱਤੀਆਂ ਮਾਰ ਰਹੀ ਹੈ, ਤੇ ਉਹੀ ਸੁਖਬੀਰ ਅਕਾਲ ਤਖਤ ਤੋਂ ਭਗੌੜਾ ਹੋਇਆ ਹੈ। ਉਸੇ ਦੀ ਜੁੰਡਲੀ ਦੇ ਲੋਕ, ਚਾਹੇ ਉਹ ਬਲਵਿੰਦਰ ਭੁੰਦੜ ਹੈ, ਚਾਹੇ ਉਹ ਦਲਜੀਤ cheema ਹੈ, ਚਾਹੇ ਉਹਦੇ ਹੋਰ ਸਾਥੀ ਨੇ ਉਸ ਗਰੋਹ ਦੇ ਮੈਂਬਰ, ਉਹ ਸਾਰੇ ਭਗੌੜੇ ਹੋਏ ਹੋ। ਉਹ ਤੁਹਾਡੇ ਚੋਂ ਕਿਹੜਾ ਜਾਨ ਦੇਊਗਾ? ਤੁਹਾਡੇ ਚੋਂ ਜਿਹੜੇ ਤੁਸੀਂ ਅਸਤੀਫਾ ਹੀ ਨਹੀਂ ਦੇ ਸਕਦੇ, ਤੁਸੀਂ ਕਿਵੇਂ ਜਾਨ ਦਿਓਗੇ? ਕਿਵੇਂ ਮੁਕਤ ਹੋਵੋਗੇ ਦੋਸ਼ਾਂ ਤੋਂ? ਸੰਗਤ ਤੁਹਾਨੂੰ ਪੁੱਛੇਗੀ ਕਿ ਕੀ ਤੁਸੀਂ akaltakthsahib ਨੂੰ ਪਿੱਠ ਦੇ ਕੇ ਨਹੀਂ ਆਏ? ਤੁਸੀਂ akaltakthsahib ਤੋਂ ਭਗੌੜੇ ਨਹੀਂ ਹੋਏ? ਪੁੱਛਣਗੇ ਲੋਕ। ਤੁਹਾਡੇ 'ਚ ਹਿੰਮਤ ਨਹੀਂ ਹੋਏਗੀ। ਤੁਸੀਂ ਦਲਜੀਤ ਚੀਮੇ ਦੇ ਜਿਹੜਾ ਕਿ ਜਿਹਨੇ ਕਿ ਡੀਲਿਟ ਦੀ ਡਿਗਰੀ ਕੀਤੀ ਹੋਈ ਹੈ, ਝੂਠ ਬੋਲਣ ਦੇ ਵਿੱਚ ਮਾਹਰ ਹੈ, ਜਿਹੜਾ akaltakthsahib ਨੂੰ ਵੀ ਗੁੰਮਰਾਹ ਕਰ ਸਕਦਾ ਹੈ, ਜਿਹੜਾ ਜਥੇਦਾਰਾਂ ਨੂੰ ਵੀ ਗੁੰਮਰਾਹ ਕਰ ਸਕਦਾ ਹੈ, ਉਹ ਹੁਣ ਕੌਮ ਨੂੰ ਗੁੰਮਰਾਹ ਨਹੀਂ ਕਰ ਸਕਦਾ। ਠੀਕ ਹੈ, ਉਹਦਾ ਸਿੱਖ ਸਿਖਾਏ ਕਹਿਣਗੇ ਜੀ ਅਸੀਂ ਸਜ਼ਾ ਪੂਰੀ ਕਰਤੀ। ਨਹੀਂ ਸਜ਼ਾ ਪੂਰੀ ਕੀਤੀ। ਜੋ ਦੋ december ਨੂੰ ਤੁਹਾਨੂੰ ਸਜ਼ਾ ਲਾਈ ਗਈ ਸੀ, ਜੋ ਹੁਕਮ ਕੀਤੇ ਗਏ ਸੀ, ਉਹਨਾਂ ਚੋਂ ਕਿਹੜੇ ਹੁਕਮ ਪੂਰੇ ਕੀਤੇ ਸਿਵਾਏ ਭਾਂਡੇ ਮਾਂਜਣ ਤੋਂ? ਕੋਈ ਨਹੀਂ ਕੀਤਾ। ਨਾ ਤੁਸੀਂ ਆਪਣੇ ਅਸਤੀਫੇ ਦਿੱਤੇ ਤਿੰਨ ਦਿਨਾਂ ਦੇ ਅੰਦਰ ਅੰਦਰ, ਨਾ ਤੁਸੀਂ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਈ, ਨਾ ਭਰਤੀ ਦਾ ਕੋਈ ਦੱਸਿਆ singhsahib ਨੂੰ। ਤੁਸੀਂ ਕੀਤਾ ਕੀ ਹੈ? ਤੁਸੀਂ ਗੁੰਮਰਾਹ ਕੀਤਾ ਹੈ। ਤੁਸੀਂ ਦੋਸ਼ ਲਾਏ ਨੇ ਗਿਆਨੀ ਹਰਪ੍ਰੀਤ ਸਿੰਘ ਤੇ, ਤੁਸੀਂ ਡਰਾਵਾ ਦਿੱਤਾ ਗਿਆਨੀ ਰਘਬੀਰ ਸਿੰਘ ਨੂੰ, ਤੁਸੀਂ ਸਾਡੀ ਜਥੇਦਾਰਾਂ ਨੂੰ ਆਪਸ 'ਚ ਪਾੜਿਆ, ਤੁਸੀਂ ਕੌਮ ਨੂੰ ਧੋਖਾ ਦਿੱਤਾ ਹੈ। ਪਰ ਹੁਣ ਕੌਮ ਜਾਗਰਤ ਹੋ ਚੁੱਕੀ ਹੈ। ਉਹ ਤੁਹਾਡੀ ਕਾਨਫਰੰਸ 'ਚ ਵੀ ਤੁਹਾਡੇ ਤੇ ਸਵਾਲ ਹੋਣਗੇ, ਤੁਹਾਨੂੰ ਸ਼ਰਮ ਨਹੀਂ ਆਊਗੀ? ਉਹ ਮੁਕਤਿਆਂ ਦੀ, ਚਾਲੀ ਮੁਕਤਿਆਂ ਦੀ ਪਾਵਨ ਧਰਤੀ ਮੁਕਤਸਰ ਤੇ ਜਦੋਂ ਤੁਸੀਂ ਵੱਡੇ ਵੱਡੇ ਫੋਕੇ ਦਮਗਜੇ ਮਾਰੋਗੇ, ਸਭ ਨੂੰ ਪਤਾ ਹੈ ਕਿ ਤੁਸੀਂ akaltakthsahib ਦੇ ਭਗੌੜੇ ਹੋ, ਤੁਹਾਡੇ ਤੇ ਕੋਈ ਵਿਸ਼ਵਾਸ ਨਹੀਂ ਕਰੇਗਾ। ਇੱਕ ਗੱਲ ਜ਼ਰੂਰ ਅਸੀਂ ਕਹਿਣੀ ਚਾਹੁੰਦੇ ਹਾਂ, ਸੁਖਬੀਰ ਬਾਦਲ ਸ਼ਾਇਦ ਥੋੜ੍ਹਾ ਬਹੁਤਾ ਸਿੱਧਾ ਹੋ ਜਾਂਦਾ। ਤੇ ਮੈਂ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਮਹਾਭਾਰਤ ਦੀ ਮਿਸਾਲ ਦਿੱਤੀ ਸੀ, ਉਹਦੇ 'ਚ ਸ਼ਕੁਨੀ ਮਾਮੇ ਦਾ ਦੁਰਯੋਧਨ ਦਾ ਨਾਂ ਲਿਆ ਸੀ। ਦੁਰਯੋਧਨ ਤਾਂ ਕਲੀਅਰ ਹੈ ਕਿ ਸੁਖਬੀਰ ਬਾਦਲ ਹੈ, ਤੇ ਸ਼ਕੁਨੀ ਮਾਮਾ ਪਤਾ ਕੌਣ ਹੈ? ਦਲਜੀਤ ਸਿੰਘ cheema.
ਸ਼ਕੁਨੀ ਨੇ ਹੀ ਦੁਰਯੋਧਨ ਨੂੰ ਗੁੰਮਰਾਹ ਕੀਤਾ ਸੀ, ਉਹ ਜਦੋਂ ਜੂਆ ਖੇਡਦੇ ਸੀ, ਹੇਰਾ ਫੇਰੀ ਕੀਤੀ ਸੀ। ਇਹ ਜਿਹੜਾ ਸ਼ਕੁਨੀ ਹੈ ਨਾ, cheema ਸ਼ਕੁਨੀ, ਇਹ ਜਿਹੜਾ ਦੁਰਯੋਧਨ ਹੈ ਇਹਨੂੰ ਸੋਚਣ ਦਾ ਮੌਕਾ ਹੀ ਨਹੀਂ ਦਿੰਦਾ, ਇਹਨੂੰ ਬੇਵਕੂਫ ਬਣਾਈ ਜਾਂਦਾ, ਇਹਨੂੰ ਗੁੰਮਰਾਹ ਕਰੀ ਜਾਂਦਾ, ਐਂ ਕਰ ਦਿਆਂਗੇ ਤੇ ਐਂ ਕਰ ਦਿਆਂਗੇ, ਕੀ ਕਰਤਾ। ਅੰਤ ਦੁਰਯੋਧਨ ਦਾ ਤੇ ਸ਼ਕੁਨੀ ਦਾ ਪਤਾ ਕੀ ਹੋਇਆ ਸੀ? ਸਾਰਿਆਂ ਨੂੰ ਮਹਾਭਾਰਤ ਸੁਣਿਆ। ਜਿਹੜਾ ਕੋਈ ਮਾੜੀ ਮੋਟੀ ਕਸਰ ਰਹਿੰਦੀ ਹੈ ਸੁਖਬੀਰ ਤੋਂ, ਉਹ ਦਲਜੀਤ ਸਿੰਘ cheema ਪੂਰੀ ਕਰ ਦੂਗਾ ਤੇ ਇਹਨਾਂ ਦਾ ਬੇੜਾ ਬੁਰੀ ਤਰ੍ਹਾਂ ਗਰਕ ਕਰ ਦੂਗਾ। ਉਹ ਸੀ ਨਾ ਟਟੈਨਿਕ ਜਾਂ ਮੁੜ ਕੇ ਉਹ ਉਹਦੇ ਪੁਰਜੇ ਵੀ ਨਹੀਂ ਆਏ ਸਮੁੰਦਰ ਚੋਂ, ਇਹਨਾਂ ਦਾ ਵੀ ਇੱਕ ਇੱਕ ਪੁਰਜਾ ਨਹੀਂ ਹੋਣਾ ਕਿਸੇ ਦਾ। ਹਾਂ, ਇੱਕ ਗੱਲ ਦਾ ਮੈਨੂੰ ਜ਼ਰੂਰ ਪਤਾ ਲੱਗਿਆ ਕਿ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਲੋਕਾਂ ਦੇ ਤਾਣੇ ਮਿਹਣੇ, ਸੋਸ਼ਲ ਮੀਡੀਆ ਤੇ ਤਾਣੇ ਮਿਹਣੇ ਸੁਣ ਸੁਣ ਕੇ ਅੱਕ ਗਏ ਨੇ। ਉਹਨਾਂ ਨੂੰ ਪਤਾ ਲੱਗਾ ਕਿ ਮੈਂ ਬਹੁਤ ਵੱਡਾ ਗੁਨਾਹ ਕਰ ਰਿਹਾ, ਮੈਨੂੰ ਲੋਕ ਕੀ ਕਹਿਣਗੇ, ਮੈਨੂੰ ਜੇ ਨਹੀਂ ਕਹਿਣਗੇ ਤਾਂ ਆਉਣ ਵਾਲੀਆਂ ਮੇਰੀਆਂ ਨਸਲਾਂ ਨੂੰ ਕੀ ਕਹਿਣਗੇ। ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਨੂੰ ਤਿਆਰ ਹੈ, ਅਸਤੀਫਾ ਦੇ ਹੀ ਬੈਠਾ, ਪਰ ਉਹਨੂੰ ਉਹਦਾ ਖਹਿੜਾ ਨਹੀਂ ਛੱਡਦੇ। ਇਹੀ ਹਾਲ ਚੀਮੇ ਦੀ ਬਦੌਲਤ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋ ਰਿਹਾ ਹੈ। ਉਹ ਵੀ ਅਸਤੀਫਾ ਦੇਣਾ ਚਾਹੁੰਦਾ ਹੈ, ਤਿਆਰ ਬੈਠਾ ਹੈ, ਉਹਨੂੰ ਵੀ ਅਸਤੀਫਾ ਦੇਣ ਨਹੀਂ ਦਿੰਦੇ। ਇਹ ਹਾਲਤ ਹੋਈ ਹੈ ਇਹਨਾਂ ਦੀ। ਅਸਤੀਫਿਆਂ ਦੇ ਚੱਕਰ 'ਚ ਹੀ ਸੁਖਬੀਰ ਬਾਦਲ ਨੇ ਅਸਤੀਫਾ ਨਹੀਂ ਦਿੱਤਾ, ਸਾਰੀ ਪਾਰਟੀ ਖੇਰੂ ਖੇਰੂ ਕਰਤੀ, ਬਦਨਾਮੀ ਕਰਾ ਲਈ, ਸਾਰੇ ਗੁਨਾਹ ਜਿਹੜੇ ਕੀਤੇ ਸੀ ਉਹ ਮੰਨ ਵੀ ਲਏ ਅਕਾਲ ਤਖਤ ਦੇ ਸਾਹਮਣੇ। ਉਹ ਫੇਰ ਵੀ ਸ਼ਰਮ ਨਹੀਂ ਆਈ ਇਹਨਾਂ ਨੂੰ, ਫੇਰ ਵੀ ਅਕਾਲ ਤਖਤ ਨਾਲ ਨਾਲ ਫੇਰ ਟੱਕਰ ਲਈ ਜਾਂਦੇ ਨੇ, ਫੇਰ ਟੱਕਰ ਲਈ ਜਾਂਦੇ ਨੇ। ਓਏ ਬਾਦਲ ਕਿਉਂ ਓਏ, ਓਏ ਮਾੜਾ ਮੋਟਾ ਇਤਿਹਾਸ ਪੜ੍ਹ ਕੇ ਦੇਖ ਲਓ, ਜਿਹਨੇ akaltakthsahib ਨਾਲ ਟੱਕਰ ਲਈ ਹੈ ਉਹਦਾ ਕੱਖ ਨਹੀਂ ਰਿਹਾ, ਚਾਹੇ ਉਹ ਅਬਦਾਲੀ ਸੀ ਚਾਹੇ ਉਹ ਕੋਈ ਸੀ, ਰਹਿਣਾ ਕੱਖ ਤੁਹਾਡਾ ਵੀ ਨਹੀਂ। ਮੈਂ ਉਹਨਾਂ ਜਿਨ੍ਹਾਂ 'ਚ ਮਾੜੀ ਮੋਟੀ ਗੈਰਤ ਹੈ, ਸਾਨੂੰ ਪਤਾ ਲੱਗ ਕੇ ਜਾਗਣੀ ਸ਼ੁਰੂ ਹੋ ਗਈ ਹੈ, ਜਿਵੇਂ ਭੂੰਦੜ, ਧਾਮੀ, ਮਾੜੇ ਮੋਟੀ, ਇਹਨਾਂ ਨੂੰ ਪਤਾ ਲੱਗਣ ਲੱਗਿਆ ਵੀ ਅਸੀਂ ਗਲਤ ਕਰ ਰਹੇ ਹਾਂ, ਇਹ ਪਿੱਛੇ ਹਟ ਰਹੇ ਨੇ, ਇਹ ਤੁਹਾਡਾ ਸਾਥ ਛੱਡਣਗੇ, ਤੁਹਾਡਾ ਸਾਥ ਹੌਲੀ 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 ਸਾਰੇ ਛੱਡਦੇ ਜਾਣਗੇ।
ਰਹਿ ਜਾਣਗੇ ਤੁਸੀਂ ਤੇ ਤੁਹਾਡੇ ਨਿਯੁਕਤ ਕੀਤੇ ਹੋਏ ਅਕਾਲੀ ਅਹੁਦੇਦਾਰ, ਡੈਲੀਗੇਟ, ਪਰਚੀਆਂ ਕੀ ਸਿਰ 'ਚ ਮਾਰੋਗੇ? ਲੋਕ ਤਾਂ ਤੁਹਾਨੂੰ ਨਫ਼ਰਤ ਕਰਦੇ ਆ, ਲੋਕ ਤੁਹਾਡੀ ਸ਼ਕਲ ਨਹੀਂ ਦੇਖਣੀ ਚਾਹੁੰਦੇ। ਤੁਸੀਂ ਮੁਕਤਸਰ ਦੇ ਮੇਲੇ ਤੇ ਜਾਓਗੇ ਨਾ, ਕਾਨਫਰੰਸ ਕਰੋਗੇ, ਦੇਖੋ ਲੋਕ ਤੁਹਾਨੂੰ ਕਿੰਨਾ ਨਜ਼ਰਾਂ ਨਾਲ ਦੇਖਦੇ ਆ, ਕਿੰਨਾ ਨਜ਼ਰਾਂ ਨਾਲ ਥੁੱਕ ਕੇ ਲੰਘਿਆ ਕਰਨਗੇ ਮਲੋਟ ਰੋਡ ਤੇ ਜਦੋਂ ਤੁਸੀਂ ਪੰਡਾਲ ਲਾਓਗੇ। ਹੈਗਾ ਤੁਹਾਡੇ ਕੋਲੇ ਲਾਣਾ ਵਾਣਾ, ਨੋ ਡਾਊਟ ਨੈਟਵਰਕ ਹੈ, ਜੋ ਤੁਸੀਂ ਭਰਤੀ ਕੀਤੀ ਹੋਈ ਆ ਆਪਦੀ ਮਰਜ਼ੀ ਨਾਲ ਉਹ ਹੈ, ਪਰ ਉਹਨਾਂ ਤੋਂ ਬਿਨਾਂ ਇੱਕ ਵੀ ਬੰਦਾ ਨਹੀਂ ਆਊਗਾ, ਬਲਕਿ ਤੁਹਾਡੇ ਮੈਂਬਰਾਂ ਚੋਂ ਵੀ ਘਟਣਗੇ। ਤੁਹਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਬਹੁਤ ਦੁਖੀ ਨੇ, ਅੱਧੇ ਤੋਂ ਵੱਧ ਮੈਂਬਰ ਦੁਖੀ ਨੇ, ਤੁਹਾਡਾ ਖਹਿੜਾ ਛੱਡਣਾ ਚਾਹੁੰਦੇ ਆ, ਪਰ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੈ, ਤੁਹਾਥੋਂ ਦੂਰ ਨਹੀਂ ਹੋ ਸਕਦੇ। ਓਏ ਬਣ ਜੋ ਓਏ ਬੰਦੇ ਦੇ ਪੁੱਤ, ਓਏ ਸੁਧਰ ਜੋ ਓਏ, ਓਏ ਨਾ ਕਰੋ ਕਾਨਫਰੰਸ, ਨਾ ਕਰੋ ਕਾਨਫਰੰਸ ਮਾਘੀ ਦੇ ਮੇਲੇ ਤੇ। ਮਾਘੀ ਦੇ ਮੇਲੇ ਤੇ ਕਾਨਫਰੰਸ ਹੋਰ ਹੋ ਰਹੀ ਹੈ, ਉੱਥੇ ਨਵੇਂ ਅਕਾਲੀ ਦਲ ਦਾ ਐਲਾਨ ਹੋ ਰਿਹਾ ਹੈ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਹੈ, ਉਹ ਜੇਲ੍ਹ 'ਚ ਬੈਠੇ ਦੇ ਤਾਂ ਲੋਕ ਮਗਰ ਲੱਗਣਗੇ, ਉੱਥੇ ਇਕੱਠ ਹੋਊਗਾ, ਦੇਖ ਲਿਓ। ਪਰ ਤੁਹਾਡੇ ਇਕੱਠ ਕੁੱਠ ਨਹੀਂ ਹੋਣਾ, ਸਿਰਫ ਤੁਹਾਡਾ ਲਾਣਾ ਵਾਣਾ ਇਕੱਠਾ ਹੋਊਗਾ। ਉਹ ਗੋਭੀ, ਸ਼ੱਕਰਕੰਦੀ ਇਹੋ ਜਿਹੇ ਲੋਕ ਹੀ ਹੋਣਗੇ ਉੱਥੇ, ਹੋਰ ਕੋਈ ਨਹੀਂ ਆਊਗਾ। ਗੁਰੂ ਦਾ ਸਿੱਖ ਕੋਈ ਨਹੀਂ ਆਊਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਵਾਲਾ ਕੋਈ ਨਹੀਂ ਆਊਗਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਕਹਿਣ ਵਾਲਾ ਕੋਈ ਨਹੀਂ ਆਊਗਾ। ਜੇ ਆਉਣਗੇ ਤਾਂ ਅਕਾਲ ਤਖਤ ਦੇ ਭਗੌੜੇ ਤੇ ਭਗੌੜਿਆਂ ਦੇ ਹਮਾਇਤੀ ਆਉਣਗੇ। ਯਾਦ ਰੱਖਿਓ, ਇਹ ਦਿਨ ਵੀ ਇਹਦਾ ਆਪਣਾ ਇਤਿਹਾਸ ਹੈ ਤੇ ਜਿਹੜੀ ਕਰਤੂਤ ਤੁਸੀਂ ਕਰੋਗੇ ਚੌਦਾਂ ਨੂੰ, ਉਹਦਾ ਵੀ ਇਤਿਹਾਸ ਲਿਖਿਆ ਜਾਏਗਾ, ਕਾਲੇ ਅੱਖਰਾਂ 'ਚ ਲਿਖਿਆ ਜਾਊਗਾ। ਯਾਦ ਰੱਖਿਓ, ਅਜੇ ਇੱਕ ਅਕਾਲੀ ਦਲ ਤਾਂ ਹੋਂਦ 'ਚ ਆਉਣਾ ਹੈ, ਜਿਹਦਾ ਅਸੀਂ Dard e - qaum channel ਵੱਲੋਂ ਐਲਾਨ ਕਰ ਚੁੱਕੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਅਕਾਲੀ ਦਲ ਦਾ ਐਲਾਨ ਨਾ ਕਰਨ, ਕਰਨ, ਜ਼ਰੂਰ ਕਰਨ। ਘੱਟੋ ਘੱਟ ਇਹਨਾਂ ਨੂੰ ਤਾਂ ਪਤਾ ਲੱਗ ਜਾਊ ਸਾਡੇ ਮੁਕਾਬਲੇ ਤੇ ਉਧਰ ਕਿੰਨਾ ਇਕੱਠ ਹੈ। ਹਾਂ, ਉਹ ਅਕਾਲੀ ਦਲ ਵੀ ਮਾਘੀ ਤੋਂ ਪਹਿਲਾਂ ਪਹਿਲਾਂ ਅਸੀਂ ਬੇਨਤੀ ਕੀਤੀ ਸੀ, ਐਲਾਨ ਕੀਤਾ ਸੀ ਪੰਜ ਜਨਵਰੀ ਨੂੰ ਪ੍ਰਧਾਨ ਦਾ ਨਾਂ ਦੱਸਾਂਗੇ। ਪ੍ਰਧਾਨ ਜੀ ਦਾ ਹੁਕਮ ਆ ਗਿਆ ਕਿ ਕੁਝ ਦਿਨ ਹੋਰ ਠਹਿਰੋ, ਗੁਰਪੁਰਬ ਲੰਘਣ ਦਿਓ, ਉਸ ਤੋਂ ਬਾਅਦ ਉਹ ਐਲਾਨ ਕਰਨਗੇ।
ਬਹੁਤ ਜਲਦੀ ਮਾਘੀ ਦੇ ਮੇਲੇ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਬਣ ਰਿਹਾ ਹੈ ਤੇ ਕਿਹੜਾ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵਾਲਾ ਹੋਵੇਗਾ। ਕੋਸ਼ਿਸ਼ ਇਹ ਹੋਵੇਗੀ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਸਾਡੇ ਐਮਪੀ ਨੇ, ਸਤਿਕਾਰਯੋਗ ਨੇ, ਉਹਨਾਂ ਨੂੰ ਵੀ ਇਹ ਸੋਚਣਾ ਪਵੇਗਾ ਕਿ ਸਾਨੂੰ ਹੁਣ ਕਰਨਾ ਕੀ ਚਾਹੀਦਾ ਹੈ, ਗੱਦਾਰਾਂ ਦੇ ਖਿਲਾਫ ਇਕੱਠੇ ਹੋਣਾ ਪਏਗਾ। ਸੋ ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਸੀਗੇ, singhsahib ਨੂੰ ਬੇਨਤੀ ਕਰਨਾ ਇਹ ਚਾਹੁੰਦੇ ਹਾਂ, singhsahib ਜੀ, ਤੁਹਾਡੇ ਹੁਕਮਾਂ ਦੀ ਤੋਹੀਨ ਹੋ ਰਹੀ ਹੈ। ਤੁਹਾਡੇ ਵੱਲੋਂ ਅਯੋਗ ਤੇ ਰੱਦ ਕਰਾਰ ਦਿੱਤੀ ਹੋਈ ਲੀਡਰਸ਼ਿਪ ਦਮਗਜੇ ਮਾਰੂਗੀ। ਮਾਘੀ ਦੇ ਮੇਲੇ ਤੇ ਚੌਦਾਂ ਜਨਵਰੀ ਨੂੰ ਉਹਨਾਂ ਨੂੰ ਨੱਥ ਪਾਓ, ਉਦੋਂ ਪਹਿਲਾਂ ਪਹਿਲਾਂ ਤਲਬ ਕਰੋ ਉਹਨਾਂ ਨੂੰ, ਸ਼੍ਰੀ akaltakthsahib ਦੇ ਅਕਸ ਨੂੰ ਢਾਹ ਲਾਉਣ ਦੇ ਬਦਲੇ 'ਚ ਪੰਥ 'ਚੋਂ ਛੇਕੋ। ਜੋ ਤੁਸੀਂ ਚਾਹੁੰਦੇ ਹੋ ਤੁਹਾਡੀ ਇੱਛਾ ਪੂਰੀ ਹੋਊਗੀ। ਨਵਾਂ ਅਕਾਲੀ ਦਲ ਹੋਂਦ ਵਿੱਚ ਆਊ ਆਊ, ਪਹਿਲਾਂ ਇਹਨਾਂ ਨੂੰ ਨੱਥ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, Dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।